ਹਾਂਜੀ ਬਾਈ, ਇਹ ਦੇਖੋ, ਇਹ ਨਾ ਕਬੂਤਰਾਂ ਨੇ ਆਲ੍ਹਣਾ ਪਾ ਲਿਆ ਆਪਣੇ ਪੋਰਚ ਦੇ ਵਿੱਚ। ਇਹ ਕਾਫੀ ਟਾਈਮ ਦੇ ਇੱਥੇ ਰਹਿੰਦੇ ਸੀ ਅਤੇ ਮੈਂ ਇਹਨਾਂ ਦੀ ਜਗ੍ਹਾ ਬਦਲਣ ਦੀ ਕੋਸ਼ਿਸ਼ ਕਰੀ, ਇਹਨਾਂ ਨੂੰ ਆਸੇ-ਪਾਸੇ ਮਤਲਬ ਕੋਸ਼ਿਸ਼ ਕਰੀ ਵੀ ਇਹਨਾਂ ਦਾ ਆਲ੍ਹਣਾ ਕਿਤੇ ਹੋਰ ਚਲਾ ਜਾਵੇ, ਪਰ ਇਹਨਾਂ ਨੇ ਇੱਥੇ ਮਤਲਬ ਇੱਕ ਜਿਵੇਂ ਪੰਜਾਬੀ 'ਚ ਕਹਿ ਦਈਏ ਵੀ ਗਾੜ ਕਰੀ ਹੋਈ ਹੈ ਇੱਥੇ ਇਹਨਾਂ ਨੇ। ਅਤੇ ਮੈਂ ਇਹ ਜਿਹੜੀਆਂ ਪਲਾਸਟਿਕ ਦੀਆਂ, ਮੈਨੂੰ ਕਿਸੇ ਨੇ ਸਲਾਹ ਦਿੱਤੀ, ਯਾਰ ਇਹ ਲਗਾ ਦੇ, ਇਹ ਹੋਰ ਕਿਤੇ ਫਿਰ ਆਲ੍ਹਣਾ ਪਾਸੇ ਪਾ ਲੈਣਗੇ, ਜਿੱਥੇ ਵੀ ਆਪਾਂ ਇਹਨਾਂ ਨੂੰ ਚਾਹੁੰਦੇ ਸੀ ਵੀ ਉੱਧਰ ਪਾ ਲੈਣ ਇਹ। ਅਤੇ ਹੈਲਪ ਵੀ ਕਰੀ ਥੋੜ੍ਹੀ ਬਹੁਤੀ ਜਿੰਨੀ ਕੁ ਆਪਾਂ ਮੰਨ ਲਓ ਆਲ੍ਹਣੇ ਉੱਧਰ ਬਣਾ ਕੇ ਦਿੱਤੇ, ਪਰ ਨਹੀਂ, ਇਹਨਾਂ ਨੇ ਇੱਥੇ ਹੀ ਪਾਏ। ਮਤਲਬ ਮੈਂ ਗੱਲ ਇਹ ਕਰਨੀ ਚਾਹੁੰਦਾ ਬਾਈ, ਜਿਹੜੇ ਮਿਸਤਰੀ ਆ ਹੈ ਨਾ ਵੀਰ, ਉਹਨਾਂ ਦੀ ਅਤੇ ਇੱਕ ਜਿਹਨੇ ਨਵਾਂ ਮਕਾਨ ਬਣਾਉਣਾ, ਇਹ ਚੀਜ਼ ਯਾਰ ਅੰਦਰ ਬਾਹਰ ਨਾ ਬਣਾਇਆ ਕਰੋ। ਇਹ ਮੇਰੇ ਤੋਂ ਤਾਂ ਬਣ ਗਈ, ਮੈਨੂੰ ਪਤਾ ਨਹੀਂ ਸੀਗਾ ਮਿਸਤਰੀ ਨੇ ਬਣਾ ਤੀ ਅੰਦਰ ਬਾਹਰ, ਪਰ ਇਹ ਚੀਜ਼ ਅੰਦਰ ਨਾ ਤਾਂ ਇਹਦਾ ਕੋਈ ਸ਼ੋਅ ਪਤਾ ਲੱਗਦਾ ਵੀ ਇਹਦੀ ਕੋਈ ਸ਼ੋਅ ਆ ਅੰਦਰ ਬਾਹਰ, ਇਹ ਸਿਰਫ ਇਹਨਾਂ ਵਾਸਤੇ ਹੀ ਬਣ ਗਈ ਬਸ, ਵੀ ਇਹ ਇਹਨਾਂ ਦਾ ਦੁੱਖ ਬਹੁਤ ਬੜਾ ਹੈ ਇਹ ਕਬੂਤਰਾਂ ਦਾ। ਪਰ ਹੁਣ ਇਹ ਬੱਚੇ ਕੱਢੇ ਹੋਏ ਆ, ਆਪਾਂ ਇਹਨਾਂ ਨੂੰ ਇੱਥੋਂ ਉਠਾਇਆ ਨਹੀਂ ਗਾ ਵੀ ਇਹਨਾਂ ਨੇ ਬੱਚੇ ਕੱਢੇ ਹੋਏ ਆ, ਚੱਲ ਵੱਡੇ ਹੋ ਗਏ। ਅਤੇ ਇਹ ਦੇਖੋ, ਇਹ ਅੱਗੇ ਤੋਂ ਆ ਬਾਈ, ਇਹ ਅੱਗੇ ਤੋਂ ਬਣਾ ਲਈ ਆਪਾਂ, ਸ਼ੋਅ ਬਣ ਗਈ ਚਲੋ ਹੈ ਨਾ ਪੋਰਚ ਦੀ, ਅੱਗੇ ਜੋ ਵੀ ਵਾਧਰਾ ਜਿਹਾ ਬਣਾਇਆ ਇਹ ਅੱਗੇ ਤਾਂ ਚੱਲ ਬਣ ਗਿਆ। ਇਹ ਅੰਦਰ ਬਾਹਰ ਬਣਾਉਣ ਦਾ ਤਾਂ ਕੋਈ ਕਾਰਨ ਹੀ ਨਹੀਂ ਵੀ ਅੰਦਰ ਬਾਹਰ ਆਪਾਂ, ਹਾਂ ਠੀਕ ਆ ਵੀ ਥੋੜ੍ਹਾ ਮਿਸਤਰੀ ਕਹਿ ਦਿੰਦੇ ਆ ਵੀ ਮਜ਼ਬੂਤ ਬਣਦਾ। ਅਤੇ ਹੁਣ ਇਹਨੂੰ ਦੁਬਾਰਾ ਤੋਂ ਬੰਦ ਕਰਨਾ ਪਊਗਾ ਬਾਈ, ਇਹਦਾ ਨੁਕਸਾਨ ਬੜਾ। ਅਤੇ ਇੱਕ ਹੁਣ ਆਪਾਂ ਇੱਦਾਂ ਦਾ ਦਿਲ ਆ ਵੀ ਆਪਾਂ ਇਹਨਾਂ ਨੂੰ ਮਾਰਨਾ ਨਹੀਂ ਗਾ, ਇਹਨਾਂ ਨੂੰ ਘਰ ਵੀ ਨਹੀਂ ਇਹਨਾਂ ਦਾ ਢਾਉਣਾ ਚਾਹੁੰਦੇ, ਪਰ ਮਜਬੂਰੀ ਇਹ ਆ ਬਾਈ ਵੀ ਕੀਤਾ ਕੀ ਜਾਵੇ। ਅਤੇ ਇਹ ਦੇਖੋ, ਇਹ ਬਾਹਰ ਤਾਂ ਬਣ ਗਿਆ, ਇਹ ਅੰਦਰ ਬਾਹਰ ਜਿਹੜੇ ਬਣਾਏ ਆ ਉਹ ਤੁਸੀਂ ਦੇਖ ਰਹੇ ਆ, ਇਹ ਨਹੀਂ ਬਣਾਉਣੇ ਚਾਹੀਦੇ ਸੀਗੇ ਹੈ ਨਾ। ਅਤੇ ਇਸ ਕਰਕੇ ਹੁਣ ਬਈ ਮਜਬੂਰ ਹੋ ਕੇ ਆਪਾਂ ਨੂੰ ਇਹ ਲਾਉਣੀਆਂ ਪਈਆਂ ਸੀਗੀਆਂ, ਇਹ ਜਿਹੜੀਆਂ ਪਲਾਸਟਿਕ ਦੀਆਂ ਮੇਖਾਂ ਜਿਹੜੀਆਂ ਲਾਈਆਂ ਹੋਈਆਂ ਅੰਦਰ ਬਾਹਰ। ਅਤੇ ਇਹ ਤਾਂ ਲਾਈਆਂ ਸੀਗੀਆਂ ਵੀ ਇਹ ਦੇਖੋ ਕਾਰ ਆ ਥੱਲੇ ਖੜ੍ਹੀ ਆ ਕਾਰ, ਸਾਰੀ ਬਿੱਠਾਂ ਨਾਲ ਭਰ ਦਿੰਦੇ ਆ ਇਹ। ਅਤੇ ਮੈਨੂੰ ਲੱਗਦਾ ਵੀ ਤੀਜੇ ਕੁ ਦਿਨ ਇਹਨੂੰ ਧੋ ਕੇ, ਜਦੋਂ ਵੀ ਕਿਤੇ ਜਾਣਾ ਇਹਨੂੰ ਧੋ ਕੇ ਲਿਜਾਣਾ ਪੈਂਦਾ ਯਾਰ, ਅਤੇ ਕਾਫੀ ਟਾਈਮ ਲੱਗ ਜਾਂਦਾ ਹੈ ਨਾ, ਅਤੇ ਨਾ ਉਹ ਲਹਿੰਦੀਆਂ, ਦੁੱਖ ਬੜਾ। ਪਰ ਫਿਰ ਵੀ ਇਹ ਆ ਵੀ ਇਹਨਾਂ ਨੂੰ ਯਾਰ ਘਰ ਕਿਤੇ ਹੋਰ ਬਣੇ ਇਹਨਾਂ ਦਾ, ਅਤੇ ਪਰ ਪਾਉਂਦੇ ਨਹੀਂ ਬਈ, ਇਹ ਬੜੀ ਮੁਸੀਬਤ ਹੋਈ ਪਈ ਹੈ। ਅਤੇ ਇਹਨਾਂ ਨੂੰ ਹੁਣ ਇਹਨਾਂ ਨੇ ਬੱਚੇ ਕੱਢੇ, ਆਂਡੇ ਬਹੁਤ, ਆਂਡੇ ਟੁੱਟ ਵੀ ਜਾਂਦੇ ਸੀਗੇ ਇਹਨਾਂ ਦੇ, ਆਲ੍ਹਣਾ ਬਣਾਉਂਦੇ ਸੀ, ਆਲ੍ਹਣਾ ਡਿੱਗ ਪੈਂਦਾ, ਆਂਡੇ ਟੁੱਟ ਜਾਂਦੇ ਸੀਗੇ, ਥੱਲੇ ਪੂਰਾ ਗੰਦ, ਇਹ ਕਾਰ ਸਾਰੀ ਧੋਣ ਵਾਲੀ ਹੋ ਜਾਂਦੀ ਸੀਗੀ। ਅਤੇ ਹੁਣ ਜਦੋਂ ਵੀ ਕਿਤੇ ਜਾਈਦਾ ਯਾਰ ਕਾਰ ਧੋ ਕੇ ਹੀ ਲਿਜਾਣੀ ਪੈਂਦੀ ਹੈ। ਅਤੇ ਉਹ ਦੇਖ ਲਓ ਤੁਸੀਂ ਚੁੰਡ 'ਤੇ ਦੇਖ ਰਹੇ ਆ ਜਿਹੜੇ ਉਹ ਖੂੰਜੇ 'ਚ, ਉੱਥੇ ਵੀ ਇਹਨਾਂ ਨੇ ਫੇਰ ਤੋਂ ਆਲ੍ਹਣੇ ਸ਼ੁਰੂ ਕਰਤੇ ਪਾਉਣੇ, ਉੱਥੇ ਥੋੜ੍ਹੀ ਜਿਹੀ ਜਗ੍ਹਾ ਬਚੀ ਹੈ ਅਤੇ ਇੱਕ ਆਹ ਪਾ ਲਿਆ। ਅਤੇ ਦੁੱਖ ਤਾਂ ਹੈਗਾ ਯਾਰ, ਪਰ ਇਹਨਾਂ ਨੂੰ ਮਤਲਬ ਇੱਥੋਂ ਉਡਾਉਣ ਨੂੰ ਵੀ ਨਹੀਂ ਜੀਅ ਕਰਦਾ ਹੁਣ, ਕਿਉਂਕਿ ਬੱਚੇ ਕੱਢੇ ਵੇ ਆ ਅਤੇ ਬੈਠੇ ਆ। ਚਲੋ ਬੱਚੇ ਵੀ ਵੱਡੇ ਹੋ ਗਏ ਹੁਣ ਤਾਂ, ਅਤੇ ਹੁਣ ਇਹਨਾਂ ਦਾ ਕੀ ਕਰਨਾ ਚਾਹੀਦਾ ਯਾਰ? ਕਈ ਵੀਰ ਕਹਿ ਦਿੰਦੇ ਆ ਵੀ ਇਹਨਾਂ ਨੂੰ ਪਾਪ ਲੱਗੂ, ਆਪਾਂ ਪਾਪ ਤਾਂ ਕਰਨਾ ਨਹੀਂ, ਨਾ ਇਹਨਾਂ ਦਾ ਘਰ ਢਾਉਣਾ ਹੈ ਨਾ, ਅਤੇ ਕਰਨਾ ਕੀ ਚਾਹੀਦਾ ਬਾਈ, ਇਹ ਦੱਸਿਓ ਜਰਾ।